ਇਹ ਤਾਂ ਹੈਗੀ। ਹੁਣ ਪੰਜਾਹ ਲੱਖ ਵਾਲਾ ਸੈੱਟ ਤੁਹਾਨੂੰ ਪੱਚੀ ਹਜ਼ਾਰ ਚ ਵੀ ਮਿਲ ਜਾਣਾ।
ਤੇ ਪੰਜਾਹ ਲੱਖ ਲੈ ਬੰਦਾ ਫੋਰਚੂਨਰ ਦੇ ਮੁੱਲ ਦਾ ਇਹ।
ਬਿਲਕੁਲ। ਤੇ ਹੁਣ ਆਹ ਦੇਖੋ, ਆਹ ਸੈੱਟ ਵੀ ਤੁਸੀਂ ਦੇਖੋ, ਸਾਰਿਆਂ ਦੀ ਫਿਨਿਸ਼ਿੰਗ ਸ਼ਾਈਨ ਉਵੇਂ ਹੀ ਹੈ।
ਹੂੰ
ਜਿਹੜਾ ਵੀ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਪਣੇ ਕੋਲ ਇੱਥੇ ਵਿਜ਼ਿਟ ਕਰਦਾ, ਤਿੰਨੋਂ ਸਟੋਰਾਂ ਤੋਂ ਜਿੱਥੇ ਮਰਜ਼ੀ, ਸਾਡਾ ਇੱਕ ਸਕਰੀਨਸ਼ਾਟ ਲਿਆਵੇ ਵੀਡੀਓ ਦਾ, ਉਹ ਕੁਝ ਲੈਣ ਚਾਹੇ ਨਾ ਲੈਣ, ਹਰ ਬੰਦੇ ਨੂੰ ਇੱਕ ਗਿਫਟ ਜ਼ਰੂਰ ਦਿੱਤਾ ਜਾਊਗਾ, jewelry ਗਿਫਟ ਹੋਊਗਾ ਵਧੀਆ, ਜਿਹੜਾ ਸ਼ੇਅਰ ਕਰਕੇ ਕਮੈਂਟ ਕਰੂਗਾ।
ਜੀ ਜੀ ਹਾਂ, ਜਿਹੜਾ ਸ਼ੇਅਰ ਕਰੂਗਾ ਉਹ ਤੇ ਸੋਨਾ ਚੜਿਆ ਹੋਊ।
ਸੋਨਾ ਜਿਹੜਾ ਹੋਊਗਾ ਆਪਣੀ ਇੱਕ ਗ੍ਰਾਮ ਵਾਲੀ jewelry ਹੋਊਗੀ।
ਅੱਛਾ ਜੀ,
ਤੇ ਜਿੰਨੇ ਵੀ ਹੁਣ ਡਿਜ਼ਾਈਨ ਨੇ ਸਾਰੇ ਅਪਡੇਟ ਹੋ ਚੁੱਕੇ ਆ, ਨਵੇਂ ਨਵੇਂ ਆ ਚੁੱਕੇ ਨੇ।
ਨਵੇਂ ਡਿਜ਼ਾਈਨ ਆ ਚੁੱਕੇ ਆ। ਲੈ
ਹਾਂ, ਤੁਸੀਂ ਹੈਵੀ ਲਾਈਟ ਜਿੱਦਾਂ ਮਰਜ਼ੀ, ਤੇ ਸਾਰੇ ਸਾਈਜ਼ ਵੀ ਰੈਡੀ ਹੁੰਦੇ ਨੇ। ਇਹ 'ਚ ਡਾਇਮੰਡ ਦੀ ਕਾਪੀ ਬਣਾਈ ਹੈ।
ਜੀ
ਪਹਿਲਾਂ ਇਕੱਲੇ ਪਲੇਨ ਸੀਗੇ, ਜਿਵੇਂ ਹੁਣ ਇਹ ਨਗਾ ਵਾਲੇ ਡਾਇਮੰਡ ਦੀ ਕਾਪੀ ਹੈ।
ਜੀ।
ਇਹ 'ਚ ਵੀ ਸਾਰੇ ਡਿਜ਼ਾਈਨ, ਸਾਰੇ ਸਾਈਜ਼ ਜਿੰਨੇ ਵੀ, ਮਤਲਬ ਆਪਣਾ ਇਹ ਵੀ ਹੁੰਦਾ ਕਿ ਪਾਇਆ ਹੋਇਆ ਕੋਈ ਨਹੀਂ ਕਹਿ ਸਕਦਾ ਕਿ ਪਿਓਰ ਗੋਲਡ ਜਾਂ ਪਿਓਰ ਡਾਇਮੰਡ ਨਹੀਂ ਹੈਗਾ ਇਹਨੂੰ।
ਇਹ ਪਿੱਪਲ ਪੱਤੀਆਂ, ਉਹ ਪੁਰਾਣੇ ਲੋਕ ਗੀਤਾਂ ਵਾਲੇ।
ਹਾਂ ਹਾਂਜੀ ਹਾਂ, ਇਹ ਸਾਰੇ ਬਹੁਤ ਟ੍ਰੈਂਡ 'ਚ ਦੁਬਾਰਾ, ਇਹਦੇ ਵੀ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ।
ਲੈ ਵੀ ਲੈ। ਤੇ ਆਹ ਯਾਰ, ਆਹ ਆਹ ਕੀ ਚੀਜ਼ਾਂ ਇਹ?
ਇਹ ਸਾਰੇ ਐਂਟੀਕ ਦੇ ਵਿੱਚ ਬਣੇ ਵੀਰੇ ਟੋਪਸ, ਦੋ ਦੋ ਨਹੀਂ, ਇਹ ਟੋਪਸ ਹੈ ਵੀਰੇ ਕੰਨਾਂ 'ਚ।
ਇਹ ਉਂਗਲਾਂ 'ਚ ਪਾਉਣ ਨੂੰ ਆ, ਇਹ ਟੌਪਸ ਆ ਇਹ ਇਹ ਤਾਂ ਸੋਹਣੇ ਹੀ ਬਾਹਲੇ ਆ।
ਹਾਂਜੀ, ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਦੀ ਰੇਂਜ 'ਚ।
ਮੋਹਾਲੀ ਥ੍ਰੀ ਬੀ ਟੂ ਦੇ ਵਿੱਚ ਆ। ਆਹ ਦੇਖਿਓ ਕਰਾਂ ਯਾਰ, ਹੈ ਕਿ ਨਾ ਗੱਲਬਾਤ ਪੂਰੀ। ਇਹ ਤੁਹਾਨੂੰ ਮੈਂ ਦੱਸਦਾ ਅਨਮੋਲ ਜਿਊਲਰ ਵਾਲਿਆਂ ਦੇ ਆ। ਆ ਉੱਤੇ ਸਾਰਾ ਸੋਨਾ ਚੜਿਆ ਹੋਇਆ ਵਾ। ਇਹ ਮਿਲ ਸਿਰਫ ਪੰਜ ਤੋਂ ਦਸ ਹਜ਼ਾਰ, ਬਾਰਾਂ ਹਜ਼ਾਰ ਦੇ ਦਰਮਿਆਨ ਹੀ ਜਾਣਾ
ਸਾਰਾ ਇੱਕ ਗ੍ਰਾਮ ਸੋਨੇ ਦੀ ਪਰਤ ਵਾਲੀ ਵੀਰੇ jewelry ਹੈ।
ਜੀ।
ਇਹ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਸਾਰੇ ਪਿਓਰ ਗੋਲਡ ਦੇ ਕਾਰੀਗਰਾਂ ਨੇ ਤਿਆਰ ਕੀਤਾ।
ਇਹ ਲੇਡੀਜ਼ ਆ।
ਹਾਂਜੀ, ਹੁਣ ਜੇ ਗੋਲਡ 'ਚ ਆਪਾਂ ਲੈਣਾ ਵੀਰੇ, ਚਾਰ ਤੋਲੇ ਦੇ ਨੇ ਘੱਟੋ ਘੱਟ ਅੱਜ ਦੇ ਰੇਟ 'ਚ ਚਾਰ ਲੱਖ ਰੁਪਏ ਦੇ ਹੈ, ਤੇ ਇੱਕ ਗ੍ਰਾਮ ਗੋਲਡ 'ਚ ਸਿਰਫ ਮਿਲਦੇ ਆ ਆਪਣੇ ਕੋਲ ਦਸ ਬਾਰਾਂ ਹਜ਼ਾਰ ਰੁਪਏ ਦੀ ਰੇਂਜ 'ਚ।
ਹਾਂ, ਤੇ ਦਸ ਬਾਰਾਂ ਹਜ਼ਾਰ ਦੀ ਰੇਂਜ ਦੇ ਵਿੱਚ, ਤੇ ਊਂ ਲੈਣਾ ਹੋਵੇ ਚਾਰ ਪੰਜ ਲੱਖ ਰੁਪਈਆ।
ਹਾਂਜੀ, ਇਹਦੇ ਵਿੱਚ ਹੀ ਜਿਵੇਂ ਜੈਂਟਸ ਕੜਿਆਂ ਦੀ ਕਲੈਕਸ਼ਨ ਹੈ।
ਹਾਂ
ਆ ਵੀਰੇ ਦੇਖੋ ਤੁਸੀਂ, ਸਾਰੇ ਹੈਵੀ ਤੋਂ ਲੈ ਕੇ ਲਾਈਟ ਸਾਰੇ ਕੜੇ ਮਿਲ ਜਾਣਗੇ ਆਪਣੇ ਕੋਲ।
ਹੂੰ
ਤੇ ਜਿੰਨੇ ਵੀ ਹੁਣ ਡਿਜ਼ਾਈਨ ਨੇ ਸਾਰੇ ਅਪਡੇਟ ਹੋ ਚੁੱਕੇ ਆ, ਨਵੇਂ ਨਵੇਂ ਆ ਚੁੱਕੇ ਨੇ।
ਜੀ, ਨਵੇਂ ਡਿਜ਼ਾਈਨ ਆ ਚੁੱਕੇ ਆ। ਲੈ
ਹਾਂ, ਤੁਸੀਂ ਹੈਵੀ ਲਾਈਟ ਜਿੱਦਾਂ ਮਰਜ਼ੀ, ਤੇ ਸਾਰੇ ਸਾਈਜ਼ ਵੀ ਰੈਡੀ ਹੁੰਦੇ ਨੇ ਇਹ 'ਚ ਵੀਰੇ। ਤੇ
ਇਹ ਆਹ ਦੇਖਿਓ ਕਿ ਹਾਂ, ਇਹ ਕੀ ਹੈ ਵੀਰੇ?
ਇਹ ਵੀਰੇ ਡਾਇਮੰਡ ਦੀ ਕਾਪੀ ਬਣਾਈ ਹੈ।
ਜੀ
ਪਹਿਲਾਂ ਇਕੱਲੇ ਪਲੇਨ ਸੀਗੇ, ਜਿਵੇਂ ਹੁਣ ਇਹ ਨਗਾ ਵਾਲੇ ਡਾਇਮੰਡ ਦੀ ਕਾਪੀ ਹੈ।
ਜੀ।
ਇਹ 'ਚ ਵੀ ਸਾਰੇ ਡਿਜ਼ਾਈਨ, ਸਾਰੇ ਸਾਈਜ਼ ਜਿੰਨੇ ਵੀ, ਮਤਲਬ ਆਪਣਾ ਇਹ ਵੀ ਹੁੰਦਾ ਕਿ ਪਾਇਆ ਹੋਇਆ ਕੋਈ ਨਹੀਂ ਕਹਿ ਸਕਦਾ ਕਿ ਪਿਓਰ ਗੋਲਡ ਜਾਂ ਪਿਓਰ ਡਾਇਮੰਡ ਨਹੀਂ ਹੈਗਾ।
ਤੇ ਇੱਕ ਹੋਰ ਵੱਡੀ ਗੱਲ ਆ, ਪੰਜਾਂ ਸਾਲਾਂ ਦੇ ਅੰਦਰ ਅੰਦਰ ਵਟਾ ਕੇ ਨਵਾਂ ਲੈ ਜਾਓ ਅੱਧੇ ਪੈਸੇ ਦੇ ਕੇ।
ਹਾਂਜੀ ਬਿਲਕੁਲ, ਪੰਜ ਸਾਲਾਂ ਦੇ ਵਿੱਚ ਜਦੋਂ ਮਰਜ਼ੀ ਨੂੰ ਹਾਫ ਰੇਟ ਦੇ ਵੀਰੇ ਚੇਂਜ ਕਰ ਸਕਦੇ ਆ।
ਆਹ ਯਾਰ ਬਾਹਲਾ, ਇਹ ਤਾਂ ਜਿਵੇਂ ਰਾਣੀਆਂ ਦੇ ਪਾਇਆ ਹੁੰਦਾ ਨਾ।
ਆ ਆਹ ਦੇਖੋ, ਜਿਵੇਂ ਸਾਰੇ ਤੁਸੀਂ ਦੇਖਦੇ ਹੋ ਟ੍ਰੈਡੀਸ਼ਨਲ ਆ।
ਹਾਂ, ਟ੍ਰੈਡੀਸ਼ਨਲ ਹੈ। ਤੇ ਆ ਇਹਦਾ ਰੇਟ ਵੀ ਲਿਖਿਆ ਤੁਹਾਡਾ ਉੱਤੇ ਹੈ ਨਾ, ਆ ਬਾਰਾਂ ਹਜ਼ਾਰ ਪੰਜ ਸੌ, ਕੋਈ ਤੇਰਾਂ ਦਾ ਹੋਊਗਾ, ਕੋਈ ਦਸ ਦਾ ਹੀ ਹੋਊਗਾ।
ਹਾਂਜੀ ਹਾਂਜੀ, ਸਾਰੇ ਰੇਟ ਲਿਖੇ ਹੁੰਦੇ ਵੀਰੇ। ਹਾਂਜੀ ਬਿਲਕੁਲ ਬਿਲਕੁਲ। ਆ ਜਿਵੇਂ ਵੀਰੇ ਪੋਲ, ਆ ਦੇਖੋ ਸਾਰੇ ਗੋਲਡ ਦੀਆਂ ਜਿਵੇਂ ਚੂੜੀਆਂ ਦਸ ਹਜ਼ਾਰ ਪੰਜ ਸੌ ਦੀਆਂ,
ਹੂੰ ਬਿਲਕੁਲ। ਉਹ ਇੰਨਾ ਸੋਹਣਾ ਲਾ ਕੇ ਕਿੱਧਰ ਜਾਣਾ ਲੋਕਾਂ ਨੇ ਯਾਰ।
ਉਸ ਬਿਲਕੁਲ ਲੱਖ ਰੁਪਏ ਤੋਂ ਉੱਪਰ ਹੋ ਗਿਆ ਵੀਰੇ। ਇਹਨਾਂ ਦੀਆਂ ਬਣਵਾਈਆਂ ਹੀ ਲੱਖਾਂ 'ਚ ਹੈ, ਤੇ ਆਪਾਂ ਦੇ ਰਹੇ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਏ ਦਾ। ਫਿਰ ਵੀਰੇ ਆਹ ਦੇਖੋ ਡੇਲੀ ਮੇਰੇ ਚੈਨਾ, ਅੱਜ ਕੱਲ੍ਹ ਜਿਵੇਂ ਸਨੈਚਿੰਗ ਦਾ ਮਾਹੌਲ ਹੈ, ਆਪਾਂ ਜੇ ਸੇਫਟੀ ਪਰਪਸ ਲਈ ਇਹਨੂੰ ਪਾ ਕੇ ਰੱਖੀਏ ਦਸ ਤੋਂ ਬਾਰਾਂ ਹਜ਼ਾਰ ਦੀ ਰੇਂਜ, ਹਰ ਤਰ੍ਹਾਂ ਦੇ ਡਿਜ਼ਾਈਨ, ਜਿੰਨ ਪਿਓਰ ਚਾਂਦੀ ਦੀਆਂ, ਹੋਲਮਾਰਕ ਦੀ ਵੀ ਸਾਰੀ ਵੈਰਾਈਟੀ ਆਪਾਂ ਰੈਡੀ ਕਰਕੇ ਰੱਖੀ ਹੋਈ ਹੈ।
ਜੀ ਜੀ ਆ ਹਾਂ ਜੀ। ਵਧੀਆ। ਆ ਚਾਂਦੀ ਦੀਆਂ ਵੀ ਆ ਜੀ।
ਹੁਣ ਇਹਦੇ ਵਿੱਚ ਆ ਵੀਰੇ ਦੇਖਦੇ ਹੋ ਮੋਤੀ ਵਾਲੀਆਂ ਚੈਨਾਂ, ਇਹ ਪਾ ਕੇ ਪਾਇਆ ਹੋਇਆ ਹਾਰ ਹੀ ਲੱਗਦਾ ਬਿਲਕੁਲ।
ਹੂੰ
ਇਹਦੇ ਵਿੱਚ ਵੀ ਕਾਫੀ ਡਿਜ਼ਾਈਨ ਰੈਡੀ ਹੈਗੇ ਆਪਣੇ ਕੋਲ।
ਜੀ, ਬਿਲਕੁਲ ਬਿਲਕੁਲ। ਆਹਾ
ਫਿਰ ਇਹ ਲੇਡੀਜ਼ ਦੇ ਤੇ ਗਰਲਿਸ਼ ਲੁੱਕ ਚ ਆ ਗਈਆਂ ਸਲੀਕ ਚੈਨਾਂ, ਉਵੇਂ ਹੀ ਸੌਫਟ ਹੁੰਦੀ ਹੈ ਵੀਰੇ ਜਿਵੇਂ ਪਿਓਰ ਗੋਲਡ ਦੀਆਂ ਨੇ।
ਜੀ,
ਆਹ ਦੇਖੋ
ਪਿਓਰ ਗੋਲਡ ਦੀਆਂ ਨੇ।
ਇਹਦੇ ਵਿੱਚ, ਆ ਦੇਖੋ ਡਿਜ਼ਾਈਨਰ ਆਪਾਂ।
ਇਹ ਛੇਤੀ ਕਿਤੇ ਖਰਾਬ ਤਾਂ ਨਹੀਂ ਹੁੰਦੀਆਂ
ਨਹੀਂ ਵੀਰੇ, ਇਹ ਤੇ ਨਾ ਇੱਕ ਗ੍ਰਾਮ ਗੋਲਡ ਦੀ ਗਾਰੰਟੀ ਹੁੰਦੀ ਹੈ ਆਪਣੀ, ਇਹ ਨਹੀਂ ਕਿ ਕੋਈ ਪਾਲਿਸ਼ ਕੀਤੀ ਹੋਈ ਹੈ।
ਜੀ?
ਆ ਤੁਸੀਂ ਦੇਖੋ ਸਾਰੇ ਸਾਰਾ ਹੈਂਡਮੇਡ ਹੈ ਤੇ ਜਿਹੜਾ ਟੱਚ ਕਰ ਰਿਹਾ ਆਪਣਾ ਗੋਲਡ ਹੈ।
ਹੂੰ ਲੈ, ਆ ਚਮੜੀ ਨੂੰ ਸੋਨਾ ਲੱਗ ਰਿਹਾ।
ਇਹਦਾ ਪ੍ਰੋਜੈਕਟ ਇਹ ਹੈ ਵੀਰੇ, ਜਿਵੇਂ ਆਪਾਂ ਮੰਦਿਰ ਗੁਰਦੁਆਰੇ ਦੇ ਸੋਨੇ ਦਾ ਪਰਤ ਚੜਾਉਂਦੇ ਆ, ਉਵੇਂ ਇਹ jewelry ਦੇ ਉੱਤੇ ਪਰਤ ਚੜੀ ਹੋਈ ਹੈ।
ਹੂੰ ਬਿਲਕੁਲ। ਆ ਆ ਕੈਂਠੇ ਫਲੇ ਹਾਰ
ਆਹ ਦੇਖ ਆਹ ਦੇਖੋ ਵੀਰੇ, ਦਸ ਦਸ ਲੱਖ ਦੇ ਸੋਨੇ ਦੇ ਹਾਰ ਅੱਜ ਦੇ ਹੁਣ ਆਪਾਂ ਬੰਦਾ ਲੈਣਾ ਜਾਵੇ ਲੱਖ ਲੱਖ ਬਣਵਾਈ ਪੈ ਨਹੀਂ ਹੈ, ਫੇਰ ਵੀ ਤੁਸੀਂ ਪਾਣਾ ਦੋ ਦਿਨ ਵਾਰ ਹੀ ਹੈ, ਲੋਕਰ 'ਚ ਹੀ ਸੰਭਾਲਣਾ ਇਸੇ।
ਪਾਉਂਦਾ ਕੌਣ ਅਗਲਾ? ਇੱਕ ਇੱਕ ਜਿਹੜਾ ਸੋਨਾ ਵਾ, ਬਾਹਲਾ ਸੋਨਾ, A to Z ਹੀ ਸੋਨਾ ਵਾ, ਉਹ ਟੁੱਟਦਾ ਬਹੁਤ ਛੇਤੀ ਆ।
ਹਾਂਜੀ, ਟੁੱਟਦਾ, ਇਹਦੇ ਵਿੱਚ ਹਾਰਡਨੈਸ ਹੁੰਦੀ ਕਿਉਂਕਿ ਇਹਦੇ ਨੀਚੇ ਤਾਂਬਾ ਤੇ ਚਾਂਦੀ ਮਿਕਸ ਹੁੰਦਾ।
ਹਾਂ, ਉਹ ਤੇ ਟਾਂਕੇ ਲਵਾਉਣ ਤੇ ਰਹਿੰਦਾ ਬੰਦਾ ਜੇ ਪਾ ਵੀ ਲਵੇ।
ਟਾਂਕੇ ਲਵਾਉਣ ਬਿਲਕੁਲ ਵੀਰੇ। ਨਾਲ ਇੱਕ ਗੱਲ ਹੋਰ ਹੈ, ਇਹਦੀ ਡਿਜ਼ਾਈਨਿੰਗ ਤੇ ਗੋਲਡ ਦੀ ਡਿਜ਼ਾਈਨਿੰਗ 'ਚ ਕੋਈ ਫਰਕ ਨਹੀਂ ਹੁੰਦਾ ਕਿਉਂਕਿ ਸਾਰੇ ਕਾਰੀਗਰ ਸੇਮ ਹੀ ਨੇ।
ਸੇਮ ਹੀ ਆ। ਇੱਕ ਮੈਂ ਦੱਸਦਾ, ਇਹਨਾਂ ਦਾ ਅਨਮੋਲ ਜਿਊਲਰ ਲੁਧਿਆਣੇ ਦੇ ਵਿੱਚ ਵੀ ਆ, ਦਿੱਲੀ 'ਚ ਵੀ ਹੋ ਗਏ ਆਪਾਂ
ਹਾਂਜੀ ਹਾਂਜੀ, ਬਸ ਤਿੰਨ ਸ਼ੋਰੂਮ ਨੇ ਇਹ, ਲੁਧਿਆਣਾ, ਮੋਹਾਲੀ ਤੇ ਦਿੱਲੀ।
ਜੀ।
ਤੇ ਅੱਜ ਕੱਲ੍ਹ ਕਈ ਲੋਕ ਆਰਟੀਫਿਸ਼ਲ ਵਾਲੇ ਹੀ ਨਾ ਲੋਕਾਂ ਨੂੰ ਕਹਿ ਕੇ ਕਿ ਬੁਲਾਉਣ ਦੀ ਕੋਸ਼ਿਸ਼ ਕਰ ਰਹੇ ਤੇ ਉਹਨਾਂ ਤੋਂ ਬਚ ਕੇ।
ਬਲਕ ਵੈਰੀਫਾਈ ਕਰ ਕਰੋ ਪਹਿਲਾਂ ਤਾਂ ਯਾਰ,
ਹਾਂਜੀ, ਅਨਮੋਲ ਜਵੈਲਰ ਦੇ ਨਾਮ ਤੇ ਹੀ ਤੁਸੀਂ ਜਾਣਾ ਹੈ ਤੇ ਹਜੇ ਲੁਧਿਆਣਾ, ਮੋਹਾਲੀ ਤੇ ਦਿੱਲੀ। ਜੇ ਕੋਈ ਹੋਰ ਅਪਡੇਟ ਆਊਗਾ ਤਾਂ ਤੁਹਾਡੇ ਚੈਨਲ ਦੇ ਦੁਆਰਾ ਦੱਸਿਆ ਜਾਊਗਾ।
ਉਹ ਦੱਸ ਦਿਆਂਗੇ, ਪਰ ਕੁਝ ਕਿਤੇ ਠੱਗੀ ਦਾ ਸ਼ਿਕਾਰ ਨਾ ਹੋ ਜਿਓ।
ਹਾਂਜੀ, ਹੁਣ ਆਰਟੀਫਿਸ਼ਲ ਸਮਾਨ ਨੂੰ ਵੀ ਨਾ ਸੋਨਾ ਇੱਕ ਗ੍ਰਾਮ ਕਹਿ ਕੇ ਦੇਣ ਲੱਗ ਗਏ ਲੋਕ।
ਮੋਟੀ ਜੀ ਗੱਲ ਇਹ ਆ।
ਵੀਰੇ ਸੈੱਟ ਦੀ ਦੇਖੋ ਮੀਨਾਕਾਰੀ, ਨਕਾਸ਼ੀ ਸਾਰੀ ਪਿਓਰ ਗੋਲਡ ਵਾਂਗੂ ਹੁੰਦੀ ਹੈ।
ਹਾਂ ਜੀ, ਆਹ ਦੇਖ ਲੈ, ਪਿਓਰ ਗੋਲਡ ਵਾਂਗੂ। ਇਹ ਤੋਂ ਬਿਨਾਂ ਜਿਵੇਂ ਨਗਾਂ ਵਾਲੇ ਆ ਗਏ
ਹੁਣ ਇਹ ਜਿਵੇਂ ਮੈਂ ਤੁਹਾਨੂੰ ਦੱਸਦਾ ਸੀ ਵੀਰੇ, ਡਾਇਮੰਡ ਦੀ ਕਾਪੀ ਹੈ, ਇਹਦੇ ਵਿੱਚ ਸਾਰੇ ਪੰਜਾਹ ਲੱਖ ਦਾ ਵੀਰੇ ਬਣਦਾ ਇਹ ਗੋਲਡ ਡਾਇਮੰਡ ਦੇ ਵਿੱਚ ਘੱਟੋ ਘੱਟ।
ਜੀ, ਇਹ ਪੰਜਾਹ ਲੱਖ ਦਾ ਬਣਦਾ
ਜਿਹੜਾ ਇਹਦੇ ਵਿੱਚ ਐਮਰਲਡ ਲੱਗੇ ਹੋਏ ਨੇ ਤੇ ਇਹ ਸਾਰੇ ਉਵੇਂ ਲੱਗੇ ਜਿਵੇਂ ਗੋਲਡ ਦੇ ਵਿੱਚ ਲੱਗੇ ਹੁੰਦੇ ਆ, ਉਹੀ ਕੁਆਲਿਟੀ ਦੇ ਲੱਗੇ ਹੋਏ ਆ।
ਆ। ਲੈ,
ਤੁਹਾਨੂੰ ਮੈਂ ਦਿਖਾਨਾ ਉਤਾਰ ਕੇ।
ਹੂੰ ਇਹ ਚੰਡੀਗੜ੍ਹ ਵਾਲਿਆਂ ਨੂੰ ਮੌਜ ਲੱਗ ਗਈ ਹੁਣ।
ਆਹ ਦੇਖੋ ਵੀਰੇ, ਰੋਜ਼ ਗੋਲਡ ਫਿਨਿਸ਼ਿੰਗ ਦੇ ਵਿੱਚ ਸੈੱਟ ਹੈ, ਨਾ ਕੋਈ ਏਡੀ ਹੈ ਜਿਹੜਾ ਆਰਟੀਫਿਸ਼ਲ ਜਾਂਦਾ, ਉਹਦੇ ਨਾਲ ਰੱਖ ਲਿਓ, ਤੁਹਾਨੂੰ ਪਤਾ ਲੱਗ ਜੂ ਇਹ ਕਿਸ ਲੈਵਲ ਦੀ ਚੀਜ਼ ਹੈ।
ਹਾਂ ਬਿਲਕੁਲ ਬਿਲਕੁਲ। ਲੈ ਹੂੰ
ਤੇ ਨਾ ਕਦੇ ਇਹਦੀ ਗੋਲਡ ਦੀ ਪਰਤ ਖਰਾਬ ਹੁੰਦੀ ਹੈ।
ਬਿਲਕੁਲ।
ਉਸ ਤੋਂ ਬਾਅਦ ਐਕਸਚੇਂਜ ਪਾਲਿਸੀ ਤਾਂ ਹੈਗੀ।
ਹੂੰ
ਹੁਣ ਪੰਜਾਹ ਲੱਖ ਵਾਲਾ ਸੈੱਟ ਤੁਹਾਨੂੰ ਪੱਚੀ ਹਜ਼ਾਰ ਚ ਮਿਲ ਜਾਣਾ।
ਤੇ ਪੰਜਾਹ ਲੱਖ ਲੈ ਬੰਦਾ ਫੋਰਚੂਨਰ ਦੇ ਮੁੱਲ ਦਾ ਇਹ।
<laughs> ਬਿਲਕੁਲ। ਤੇ ਹੁਣ ਆਹ ਦੇਖੋ, ਆਹ ਸੈੱਟ ਵੀ ਤੁਸੀਂ ਦੇਖੋ, ਸਾਰਿਆਂ ਦੀ ਫਿਨਿਸ਼ਿੰਗ ਸ਼ਾਈਨ ਉਵੇਂ ਹੀ ਹੈ। ਇਹ ਸਾਰੀਆਂ ਡਿਜ਼ਾਈਨਰ ਚੀਜ਼ਾਂ ਆ ਗਈਆਂ, ਇਹਦੇ
ਹੂੰ ਯਾਰ ਇਹ ਆ ਆ ਬੁੱਤਾਂ ਜਿਹਾਂ ਦੇ ਪਾਏ ਸੋਹਣੇ ਲੱਗੀ ਜਾਂਦੇ ਆ, ਤੇ ਜਦੋਂ ਅਸਲੀ ਬੰਦੇ ਦੇ ਪਾਏ ਹੋਏ, ਔਰਤ ਦੇ ਪਾਏ ਹੋਏ ਕਿੱਡੇ ਸੋਹਣੇ ਲੱਗਣੇ ਆ।
ਫੇਰ ਹੀ ਪਤਾ ਲੱਗਦਾ ਜੀ। ਆ ਵੀਰੇ ਨੌ ਨੌ ਦਸ ਦਸ ਹਜ਼ਾਰ ਦੀ ਰੇਂਜ ਸੈੱਟ ਦੇਖੋ, ਓਰੀਜਨਲ ਡਾਇਮੰਡ ਨੂੰ ਫੇਲ ਕਰਦੇ ਹੋਏ ਸੈੱਟ ਨੇ।
ਲੈ
ਆਹ ਦੇਖੋ ਸ਼ਾਈਨ ਦੇਖੋ।
ਹੂੰ ਵਾਹ ਜੀ ਵਾਹ। ਕਿਉਂ ਦਰਸ਼ਕੋ ਮੰਨਦੇ ਆ ਨਾ, ਕੋਈ ਮਾੜੀ ਥਾਂ ਨਹੀਂ ਥੋੜ੍ਹਾ ਤੁਹਾਨੂੰ ਲੈ ਕੇ ਆਇਆ ਮੈਂ। ਨੰਬਰ ਵੀ ਪਾ ਦਿਆਂਗੇ ਵੀਰੇ, ਇੱਧਰ ਵੀ ਦਿਖਾ ਦਈਏ ਹੋਰ ਮਾੜਾ ਜਿਹਾ ਕਿ ਹੋਰ ਕੁਝ ਦਿਖਾਉਣਾ ਇੱਧਰੋਂ।
ਹਾਂਜੀ, ਇਹਦੇ ਵਿੱਚ ਹੁਣ ਨਹੀਂ, ਇਹ ਸੈੱਟ ਦੀ ਵੈਰਾਈਟੀ ਤੋਂ ਬਾਅਦ ਹੁਣ ਮੇਨ ਗੱਲ ਹੈ, ਆਪਾਂ ਅੱਗੇ ਚੱਲਦੇ ਹਾਂ।
ਆਜੋ ਆਜੋ, ਸ਼ੋਰੂਮ ਬਹੁਤ ਵੱਡਾ ਵਾ।
ਹਾਂਜੀ,
ਵੈਰਾਈਟੀ ਆ ਆਪਾਂ ਦੇਖ ਚੁੱਕੇ ਆ ਕੜੇ ਆ
ਆ ਵੀਰੇ ਦੇਖ ਲਿਓ। ਹਾਂਜੀ, ਫਿਰ ਆਸ ਤੋਂ ਬਾਅਦ ਜੜਾਊ ਕਲੈਕਸ਼ਨ ਆ ਗਈ ਵੀਰੇ।
ਜੜਾਊ।
ਆਹ ਦੇਖੋ, ਇਹ ਵੀ ਸਾਰਾ ਉਵੇਂ ਮੀਨਾਕਾਰੀ ਹੋਈ ਹੈ, ਜਿਵੇਂ ਜੈਪੁਰੀ jewelry ਚੱਲਦੀ ਹੈ।
ਦੇਖੋ ਕਰਾਂ।
ਸਾਡੇ ਸਾਰੇ ਡਿਜ਼ਾਈਨਾਂ ਦੇ ਕਾਰੀਗਰ ਵੀਰੇ ਉੱਥੋਂ ਦੀ ਆਉਂਦੀ ਹੈ ਵੈਰਾਈਟੀ ਬਣ ਕੇ, ਜਿੱਥੋਂ ਦਾ ਸਪੈਸ਼ਲ ਦਾ।
ਹੂੰ
ਕੋਈ ਕਲਕੱਤੇ ਬੈਠਾ ਸਾਡਾ ਕਾਰੀਗਰ, ਕੋਈ ਜੈਪੁਰ।
ਜੀ,
ਸੋਨਾ ਅਸੀਂ ਆਪ ਚੜਾਉਂਦੇ ਹਾਂ ਖੁਦ।
ਤੁਸੀਂ ਇਨਵੈਸਟਮੈਂਟ ਤੁਹਾਡੀ ਬਹੁਤ ਹੈ ਇਹ ਚੀਜ਼ ਤੇ ਨਾ, ਉਸ ਨਿੱਜੀ ਸ਼ੌਂਕ ਆ।
ਹਾਂਜੀ, ਸਾਨੂੰ ਸ਼ੌਂਕ ਨਾਲ ਕੰਮ ਕਰਦੇ ਹਾਂ ਸਰ। ਸਾਡਾ ਇੱਕ ਡ੍ਰੀਮ ਲਾ ਲਓ, ਇੱਕ ਸ਼ੌਂਕ ਹੈ ਕਿ ਹਰ ਬੰਦੇ ਦਾ ਸੋਨਾ ਪਾਉਣ ਦਾ ਸੁਪਨਾ ਜ਼ਰੂਰ ਪੂਰਾ ਹੋਵੇ ਘੱਟ ਪੈਸਿਆਂ 'ਚ।
ਹੂੰ ਤੁਹਾਨੂੰ ਸ਼ੌਂਕ ਸ਼ੌਂਕ ਕਰਕੇ ਨਾ।
ਹਾਂਜੀ,
ਦੇਖੋ, ਬਿਜ਼ਨਸ ਪੁਆਇੰਟ ਆਫ View ਤਾਂ ਬੰਦਾ ਹੋਰ ਵੀ ਬਥੇਰਾ ਕੁਝ ਕਰ ਲੈਂਦਾ।
ਹੁਣ ਆ ਵੀਰੇ ਤੁਸੀਂ ਦੇਖੋ ਸੈੱਟ ਕੁੰਦਨ ਦੇ
ਹਾਂ, ਕੁੰਦਨ।
ਆ ਸਾਰਾ ਅੰਟੀਕ ਕੰਮ ਹੋਇਆ ਹੋਇਆ। ਇਹਦੇ ਵਿੱਚ ਸਾਡੇ ਗੋਲਡ ਦੇ ਕਾਰੀਗਰ ਤਾਂ ਪੜਦਾ ਖਾਂਦੇ ਕਿਉਂਕਿ ਅਸੀਂ ਇੱਕ ਨਾਲ ਦੇ ਪੰਜਾਹ ਪੰਜਾਹ ਸੈੱਟ ਬਣਾਉਂਦੇ ਹਾਂ। ਜੇ ਅਸੀਂ ਉਹਨਾਂ ਨੂੰ ਇੱਕ ਸੈੱਟ ਬਣਾਉਣ ਨੂੰ ਕਹਿ ਦਈਏ, ਉਹ ਸਾਡੇ ਤੋਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੀ ਬਣਵਾਈ ਮੰਗ ਲੈਣ।
ਹੂੰ ਸਹੀ ਆ।
ਸਾਰੇ ਮੋਤੀ ਵੀ ਉਹੀ ਨੇ ਵੀਰੇ। ਤੇ ਆਹ ਦੇਖੋ, ਇਹ ਡੇਲੀ ਵੇਅਰ ਪਾਉਣ ਲਈ ਮੰਗਲ ਸੂਤਰ ਕੁੜੀਆਂ ਦੇ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਏ ਦੇ। ਉਸ ਤੋਂ ਬਾਅਦ ਹੁਣ ਜਿਹੜੀ ਜ਼ਿਆਦਾ ਚੱਲ ਰਹੀ ਹੈ ਟ੍ਰੈਡੀਸ਼ਨਲ jewellery ਇਨੈਮਲ।
ਅੱਛਾ, ਆਹ ਬੜਾ ਸੋਹਣੀ ਹੈ ਯਾਰ
ਆਹ ਜਿਹੜਾ ਪੇਂਟ ਵਰਕ ਦੇਖ ਰਹੇ ਹੋ ਵੀਰੇ, ਇਨੈਮਲ ਹੈ।
ਐਨੈਮਲ
ਇਹ ਗੋਲਡ ਦੇ ਵਿੱਚ ਜੇ ਆਪਾਂ ਲੈਣ ਜਾਂਦੇ ਆ, ਉਹ ਪੱਚੀ ਹਜ਼ਾਰ ਵੀਹ ਪੱਚੀ ਹਜ਼ਾਰ ਦਾ ਇਕੱਲਾ ਇਨੈਮਲ ਵਰਕ ਦਾ ਖਰਚਾ ਆ ਜਾਂਦਾ।
ਜੀ।
ਇਹ ਤੁਹਾਨੂੰ ਇੱਕ ਗ੍ਰਾਮ ਗੋਲਡ 'ਚ ਵੀਹ ਪੱਚੀ ਹਜ਼ਾਰ ਦਾ ਪੂਰਾ ਸੈੱਟ ਮਿਲ ਜਾਣਾ।
ਹੂੰ ਮਤਲਬ ਸਾਰਾ ਵੀਹ ਪੱਚੀ ਹਜ਼ਾਰ ਦੀ ਗੱਲ ਹੈ ਯਾਰ।
ਉਸ ਤੋਂ ਬਾਅਦ ਵੀ ਚੇਂਜ ਕਰ ਲਓ। ਆਹ ਦੇਖੋ, ਇਹ 'ਚ ਕਲਰ ਦੇਖੋ, ਆਹ ਦੇਖੋ ਵੀਰੇ, ਡਿਜ਼ਾਈਨਿੰਗ ਦੇਖੋ ਕਲਰ ਇਹਦੇ।
ਲੈ, ਆਹ ਦੇਖ ਸਕਦੇ ਹੋ ਤੁਸੀਂ।
ਰੈਗੂਲਰ ਵੀ ਇਹ ਚੀਜ਼ਾਂ ਤਾਂ ਆਪਾਂ ਦਿਖਾਉਂਦੇ ਰਹਿੰਦੇ ਆ। ਇਸ ਵਾਰ ਸਰ, ਹਾਂਜੀ ਹਾਂਜੀ ਉਸ ਤੋਂ ਬਾਅਦ ਡੇਲੀ ਵੇਅਰ ਦੇ ਜੇ ਟੋਪਸ ਲੈਣੇ ਆ ਦੋ ਦੋ ਹਜ਼ਾਰ ਦੇ, ਇਹ ਵੀਹ ਪੱਚੀ ਹਜ਼ਾਰ ਦੇ ਗੋਲਡ 'ਚ ਬਣਨ ਵਾਲੇ ਟੋਪ।
ਬਿਲਕੁਲ, ਥੋੜੇ ਅੱਗੇ ਵੀ ਮਾੜੀ ਮੁੱਠੀ ਝਾਤੀ ਪਾ ਦਈਏ ਹੋਰ। ਆ ਜਾਓ ਅੱਗੇ। ਇਹ ਕੀ ਆ? ਇਹ ਕੰਨ 'ਚ ਕੰਨ 'ਚ ਪਾਉਣ ਨੂੰ ਕਿ ਕੋਕੇ ਕੀ ਆ ਇਹ?
ਹਾਂਜੀ, ਨਹੀਂ, ਕੰਨ ਦੇ ਟੋਪਸ ਹੈ ਵੀਰੇ, ਇਹ ਰੈਗੂਲਰ ਵੇਅਰ ਪਾਉਣ ਨੂੰ ਹੈ।
ਠੀਕ ਆ, ਲੈ ਰੈਗੂਲਰ ਪਾਉਣ ਨੂੰ। ਇਹ ਕਿੰਨੇ ਕੁ ਦੇ ਹੋਣਗੇ?
ਦੋ ਹਜ਼ਾਰ ਪੱਚੀ ਸੌ ਦੇ ਰੇਂਜ 'ਚ ਮਿਲ ਜਾਂਦੇ ਆ।
ਅੱਛਾ, ਸਾਰੀ ਦੋ ਹਜ਼ਾਰ ਪੱਚੀ ਸੌ ਦੇ ਹੀ। ਲੈ,
ਫਿਰ ਉਸ ਤੋਂ ਬਾਅਦ ਆ ਗਏ ਵੀਰੇ ਆਪਣੇ ਸੂਈ ਧਾਗੇ ਲੇਡੀਜ਼।
ਇਹ ਇੱਥੇ ਪੈਂਦੇ ਤਾਂ।
ਹਾਂਜੀ ਹਾਂਜੀ ਇਹ ਵੀ ਝਾਲਰ ਵਾਲੇ ਜਿਵੇਂ ਟੋਪਸ ਕਹਿ ਦਿੰਦੇ ਆ।
ਹੂੰ
ਫਿਰ ਸਭ ਤੋਂ ਜ਼ਿਆਦਾ ਆਪਣੀ ਡਿਮਾਂਡ ਰਹਿੰਦੀ ਹੈ ਪੰਜਾਬੀ ਐਨ ਆਰ I ਜਿਹੜੇ ਆਪਣੇ ਭਰਾ ਨੇ, ਉੱਥੋਂ ਆਉਂਦੀ ਹੈ।
ਜੀ ਜੀ ਹਾਂਜੀ,
ਇਹ ਪਿੱਪਲ ਪੱਤੀ ਸੈੱਟ ਕਹਿੰਦੇ ਜੀ ਵੀਰੇ ਇਹਨੂੰ।
ਪਿੱਪਲ ਪੱਤੀਆਂ, ਉਹ ਪੁਰਾਣੇ ਲੋਕ ਗੀਤਾਂ ਵਾਲੇ।
ਹਾਂ ਹਾਂਜੀ ਹਾਂ, ਇਹ ਸਾਰੇ ਬਹੁਤ ਟ੍ਰੈਂਡ 'ਚ ਦੁਬਾਰਾ। ਇਹਦੇ ਵੀ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ।
ਲੈ ਵੀ ਲੈ, ਤੇ ਆਹ ਯਾਰ, ਆਹ ਆਹ ਕੀ ਚੀਜ਼ਾਂ ਇਹ?
ਇਹ ਸਾਰੇ ਐਂਟੀਕ ਦੇ ਵਿੱਚ ਬਣੇ ਵੀਰੇ ਟੋਪਸ, ਦੋ ਦੋ ਨਹੀਂ, ਇਹ ਟੋਪਸ ਹੈ ਵੀਰੇ ਕੰਨਾਂ 'ਚ।
ਇਹ ਉਂਗਲਾਂ 'ਚ ਪਾਉਣ ਨੂੰ ਆ? ਇਹ ਟੌਪਸ ਆ ਇਹ?
ਹਾਂਜੀ, ਦੋ ਦੋ ਹਜ਼ਾਰ ਪੱਚੀ ਪੱਚੀ ਸੌ ਦੀ ਰੇਂਜ 'ਚ।
ਇਹ ਤਾਂ ਸੋਹਣੇ ਹੀ ਬਾਹਲੇ ਆ ਸਾਰੇ ਹੀ। ਤੇ ਗੱਲ ਵਾਲੀ ਵੱਡੀ ਆ, ਡਿਜ਼ਾਈਨ ਇਹ ਜਿਹਾ ਬਣਾਉਣਾ ਹੋਵੇ।
ਹਾਂਜੀ, ਡਿਜ਼ਾਈਨ ਡਿਜ਼ਾਈਨ ਦੇ ਰੇਟ ਬਹੁਤ ਬਣ ਜਾਂਦਾ।
ਆ ਯਾਰ ਲੈ, ਆ ਦੇ ਕਰਨ।
ਤੇ ਇਹ ਸਾਰੇ ਪਿੱਪਲ ਪੱਤੀਆਂ ਦੀ ਕਲੈਕਸ਼ਨ ਹੈ। ਫਿਰ ਉਸ ਤੋਂ ਬਾਅਦ ਵੀਰੇ ਆਪਣੀ ਆ ਗਈ ਐਂਟੀਕ ਕਲੈਕਸ਼ਨ।
ਹੂੰ
ਵੈਰਾਈਟੀ ਬਹੁਤ ਹੈ, ਵਿਜ਼ਿਟ ਕਰੋ ਚਾਹੇ ਲੁਧਿਆਣੇ, ਮੋਹਾਲੀ, ਦਿੱਲੀ।
ਜੀ, ਕੋਈ ਛੁੱਟੀ ਤਾਂ ਨਹੀਂ ਹੁੰਦੀ?
ਫਿਰ ਨਹੀਂ, ਕੋਈ ਛੁੱਟੀ ਨਹੀਂ ਹੈਗੀ। ਬਾਕੀ ਨੀਚੇ ਨੰਬਰ ਦਿੱਤਾ ਹੈ, ਤੁਸੀਂ।
ਜੀ, ਕਾਲ ਕਰ ਲਓ ਇੱਕ ਵਾਰੀ ਜੇ ਦੂਰੋਂ ਆਉਣਾ ਤਾਂ
ਹਾਂਜੀ, ਆਹ ਦੇਖੋ ਵੀਰੇ।
ਕਾਲ ਕਰ ਲਓ। ਹਾਂ, ਦੇਖ ਸਕਦੇ ਹੋ ਦਰਸ਼ਕੋ, ਵੈਰਾਈਟੀ ਤਾਂ ਬਹੁਤ ਜ਼ਿਆਦਾ ਆ। ਥਰੀ ਇੱਕ ਵਾਰੀ ਐਡਰੈਸ ਦੁਹਰਾ ਦਿਓ ਇਸ ਪਲੇਟਫਾਰਮ
ਹਾਂਜੀ, ਇਹ ਜਿਹੜਾ ਹੁਣ ਆਪਾਂ ਸਟੋਰ ਤੇ ਖੜੇ ਆ ਵੀਰੇ, ਅਨਮੋਲ ਜੁਐਲਰ ਮੋਹਾਲੀ, ਫੇਸ ਥ੍ਰੀ ਬੀ ਟੂ, ਸੈਕਟਰ ਸੱਠ 'ਚ ਖੜੇ ਆ ਜੀ।
ਜੀ।
ਲੁਧਿਆਣੇ ਹੈਗਾ ਅਨਮੋਲ ਜੁਐਲਰ ਫੁਹਾਰਾ ਚੌਂਕ 'ਚ ਪੈਟਰੋਲ ਪੰਪ ਦੇ ਸਾਹਮਣੇ। ਤੇ ਦਿੱਲੀ ਹੁਣੀ ਆਪਾਂ ਸਟੋਰ ਓਪਨ ਕੀਤਾ ਲਾਜਪਤ ਨਗਰ to central market, ਪੰਜਾਬ ਨੈਸ਼ਨਲ ਬੈਂਕ ਦੇ ਸਾਹਮਣੇ।
ਜੀ ਬਿਲਕੁਲ
ਤੇ ਹੁਣ ਇੱਕ ਆਪਾਂ ਪੰਦਰਾਂ ਦਿਨਾਂ ਲਈ ਸਕੀਮ ਚਲਾਈ ਹੈ, ਜਿਹੜਾ ਵੀ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਪਣੇ ਕੋਲ ਇੱਥੇ ਵਿਜ਼ਿਟ ਕਰਦਾ ਤਿੰਨੋਂ ਸਟੋਰਾਂ ਤੋਂ ਜਿੱਥੇ ਮਰਜ਼ੀ, ਸਾਡਾ ਇੱਕ ਸਕਰੀਨਸ਼ਾਟ ਲਿਆਵੇ ਵੀਡੀਓ ਦਾ, ਉਹ ਕੁਝ ਲੈਣ ਚਾਹੇ ਨਾ ਲੈਣ, ਹਰ ਬੰਦੇ ਨੂੰ ਇੱਕ ਗਿਫਟ ਜ਼ਰੂਰ ਦਿੱਤਾ ਜਾਊਗਾ, jewelry ਗਿਫਟ ਹੋਊਗਾ ਵਧੀਆ, ਜਿਹੜਾ ਸ਼ੇਅਰ ਕਰਕੇ ਕਮੈਂਟ ਕਰੂਗਾ।
ਜੀ ਜੀ, ਜਿਹੜਾ ਸ਼ੇਅਰ ਕਰੂਗਾ ਉਹ ਤੇ ਸੋਨਾ ਚੜਿਆ ਹੋਊ।
ਸੋਨਾ ਜਿਹੜਾ ਹੋਊਗਾ, ਆਪਣੀ ਇੱਕ ਗ੍ਰਾਮ ਵਾਲੀ jewelry ਹੋਊਗੀ।
ਅੱਛਾ, ਜੇ ਲਓ ਜਾਂ ਨਾ ਲਓ,
ਤਿੰਨ, ਹਾਂਜੀ, ਤਾਂ ਤਿੰਨਾਂ ਸ਼ੋਰਾਂ ਜਿੱਥੋਂ ਮਰਜ਼ੀ ਆਉਣ, ਚਾਹੇ ਮੋਹਾਲੀ, ਲੁਧਿਆਣਾ, ਦਿੱਲੀ, ਬਸ ਉਹਨਾਂ ਕੋਲ ਇੱਕ ਸਕਰੀਨਸ਼ਾਟ ਹੋਣਾ ਚਾਹੀਦਾ ਆਪਣੀ ਆਹ ਵੀਡੀਓ ਸ਼ੇਅਰ ਕੀਤੀ ਦਾ,
ਸ਼ੇਅਰ ਕਿਤੇ ਕਰ ਦਿਓ ਯਾਰ, ਫਿਰ ਕਰ ਦਿਓ, ਕਮੈਂਟ ਵੀ ਕਰਕੇ ਦੱਸਿਓ।
ਕਿਉਂਕਿ ਬਹੁਤ ਪਿਆਰ ਦਿੰਦੇ ਨੇ ਕਸਟਮਰ, ਸ਼ੇਅਰ ਵੀ ਬਹੁਤ ਕੀਤੀਆਂ ਨੇ ਵੀਡੀਓ।
ਜੀ ਜੀ ਜੀ
ਤੇ ਸਾਡਾ ਉਹਨਾਂ ਕੀ ਬਾਏ ਕਰਨ ਤੋਂ ਲੈ ਕੇ ਨਹੀਂ ਹੈ, ਗਿਫਟ ਜ਼ਰੂਰ ਰੱਖਣਾ।
ਜੀ
ਆਪਣੀ ਵੀਡੀਓ ਲਾਂਚ ਹੋਣ ਤੋਂ, ਜਿੱਦਣ ਆਪਣੀ ਵੀਡੀਓ ਪੋਸਟ ਹੋਈ, ਪੰਦਰਾਂ ਦਿਨਾਂ ਲਈ ਪੱਕੀ ਸਕੀਮ ਹੈ।
ਬਿਲਕੁਲ ਜੀ, ਧੰਨਵਾਦ, ਮਿਹਰਬਾਨੀ।